ਵਾਹਿਗੁਰੂ ਜੀ, ਅੱਜ ਅਸੀਂ ਦੋ ਕੋਠੀਆਂ ਲੈ ਕੇ ਆਏ ਹਾਂ ਜੀ, ਜਿਹਦੇ ਵਿੱਚੋਂ ਇੱਕ ਕੋਠੀ ਦਾ ਰੇਟ ਸਾਢੇ ਛੇ ਲੱਖ ਰੁਪਏ ਤੇ ਦੂਜੀ ਦਾ ਰੇਟ ਤੁਸੀਂ ਆਪ ਹੀ ਵੀਡੀਓ 'ਚ ਪਤਾ ਲਾ ਸਕਦੇ ਹੋ। ਵੀਡੀਓ ਨੂੰ ਪੂਰਾ ਦੇਖ ਲਿਓ ਜੀ। ਉਸ ਤੋਂ ਪਹਿਲਾਂ ਤੁਸੀਂ ਸਾਡਾ WhatsApp number note ਕਰ ਲਓ ਜੀ, ਜੋ ਕਿ ਵੀਡੀਓ ਦੇ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ। ਇਸ ਨੰਬਰ ਤੇ ਤੁਸੀਂ ਪੰਜ ਸੱਤ ਫੋਟੋਆਂ, ਇੱਕ ਵਧੀਆ ਵੀਡੀਓ, ਛੇ ਸੱਤ ਮਿੰਟਾਂ ਦੀ ਵਧੀਆ ਵੀਡੀਓ ਬਣਾ ਕੇ ਪੰਜ ਸੱਤ ਫੋਟੋਆਂ, ਸਾਰੀ ਜਾਣਕਾਰੀ ਤੁਸੀਂ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਬਿਲਕੁਲ ਫ੍ਰੀ ਦੇ ਵਿੱਚ ਲਾ ਦਿੱਤੀ ਜਾਊਗੀ ਜੀ। ਤੇ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਤੁਹਾਡਾ ਕਰਦੇ ਹਾਂ ਆਪਾਂ ਕੋਠੀਆਂ ਦੀ ਗੱਲ। ਇਹ ਕੋਠੀ ਦੋ ਕਨਾਲਾਂ ਜਗ੍ਹਾ ਦੇ ਵਿੱਚ ਬਣੀ ਹੋਈ ਹੈ ਜੀ, ਜੋ ਕਿ ਮਾਲਕ ਮਜਬੂਰੀ ਕਰਕੇ ਵੇਚ ਰਹੇ ਜੀ। ਮਜਬੂਰੀ ਕਰਕੇ ਵੇਚਣੀ ਪੈ ਗਈ ਇਸ ਵੀਰ ਨੂੰ। ਬਾਰ-ਬਾਰ ਖੇਤਾਂ ਦੇ ਵਿੱਚ ਬਣੀ ਹੋਈ ਹੈ ਜੀ। ਏਰੀਆ ਜੀ ਪਿੰਡ ਜਗਤ ਸਿੰਘ ਵਾਲਾ, ਮੁਕਤਸਰ ਸਾਹਿਬ। ਸੱਤ ਰੂਮ ਬਣੇ ਹੋਏ ਨੇ, ਕਿਚਨ, ਵਾਸ਼ਰੂਮ, ਪਾਣੀ ਵਾਸਤੇ ਡੱਗੀ ਬਣੀ ਹੋਈ ਹੈ, ਸਜਾਵਟੀ ਬੂਟੇ ਲੱਗੇ ਹੋਏ ਨੇ, ਪਲਾਸਟਰ ਕੀਤਾ ਹੋਇਆ ਜੀ, ਬਾਹਰ ਵੀ ਵਾਸ਼ਰੂਮ ਬਣੇ ਹੋਏ ਨੇ, ਜੋੜੀਆਂ ਤੇ ਲਾਈਟ ਦਾ ਕੰਮ ਵੀ ਕਰਵਾਇਆ ਹੋਇਆ ਜੀ। ਰੇਟ ਵੀਹ ਲੱਖ ਰੁਪਇਆ ਡਿਮਾਂਡ ਹੈ ਜੀ। ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਇਕਹੱਤਰ ਪੱਚੀ ਦੋ ਸੌ ਅਠਵੰਜਾ, ਅਠਾਨਵੇਂ ਸੱਤ ਸੌ ਇਕਹੱਤਰ ਪੱਚੀ ਦੋ ਸੌ ਅਠਵੰਜਾ ਇਹ ਕੋਠੀ ਦੇ ਮਾਲਕ ਦਾ ਨੰਬਰ ਹੈ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਕੋਠੀ ਨੂੰ ਖਰੀਦ ਸਕਦੇ ਹੋ। ਹੁਣ ਵੱਧਦੇ ਆਪਾਂ ਅਗਲੀ ਕੋਠੀ ਵੱਲ। ਤਿੰਨ ਸੌ ਗਜ਼ ਦੇ ਵਿੱਚ ਬਣੀ ਹੋਈ ਕੋਠੀ ਵਿਕਾਊ ਹੈ ਜੀ। ਏਰੀਆ ਮੌੜ ਮੰਡੀ ਬਠਿੰਡਾ, Talwandi Sabo ਵਾਲੇ ਰੋਡ ਤੋਂ ਡੇਢ ਸੌ ਮੀਟਰ, ਪੱਚੀ ਫੁੱਟ ਗਲੀ ਉੱਪਰ। ਰੇਟ ਹੈ ਜੀ ਛੇ ਲੱਖ ਪੰਜਾਹ ਹਜ਼ਾਰ। ਇਹ ਵੀ ਤੁਸੀਂ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, ਬਾਹਠ ਤਿੰਨ ਸੌ ਚੁਰਾਨਵੇਂ ਚੁਤਾਲੀ ਚਾਰ ਸੌ ਇੱਕ, ਬਾਹਠ ਤਿੰਨ ਸੌ ਚੁਰਾਨਵੇਂ ਚੁਤਾਲੀ ਚਾਰ ਸੌ ਇੱਕ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੋਠੀ ਹੈ ਜਿਹੜੀ ਤਿੰਨ ਸੌ ਗਜ਼ ਦੇ ਵਿੱਚ ਬਣੀ ਹੋਈ ਸਾਢੇ ਛੇ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਹੈ, ਵੀਡੀਓ ਦੇ ਉੱਪਰ ਨੰਬਰ ਚੱਲ ਰਿਹਾ, ਇਹ ਸਾਡਾ WhatsApp number ਹੈ ਸਿਰਫ ਐਡ ਕਰਵਾਉਣ ਦੇ ਲਈ। ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ ਲਾਸਟ ਤੱਕ ਧਿਆਨ ਦੇ ਨਾਲ। ਵੀਡੀਓ ਦੇ ਵਿੱਚ ਮਾਲਕਾਂ ਦੇ ਨੰਬਰ ਬੋਲੇ ਵੀ ਹੁੰਦੇ ਨੇ ਤੇ ਲਿਖੇ ਵੀ ਹੁੰਦੇ ਨੇ, ਸੋ ਕਿਰਪਾ ਕਰਕੇ ਉੱਥੇ ਚੈੱਕ ਕਰਿਆ ਕਰੋ ਜੀ, ਉਹਨਾਂ ਤੇ ਗੱਲ ਕਰਿਆ ਕਰੋ। ਚਲਦੀ ਚਲਦੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜ਼ਰੂਰ, ਤੇ ਜਿਹੜੇ ਭੈਣ ਭਰਾ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਸਤਿ ਸ਼੍ਰੀ ਅਕਾਲ।